ਚੈਨਲ ਦੇਖ ਰਹੀ ਸਮੁੱਚੀ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਪਟਨਾ ਸਾਹਿਬ ਦੀ ਧਰਤੀ ਤੇ, ਜਿੱਥੇ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਬਾਲ ਅਵਸਥਾ ਦੇ ਵਿੱਚ ਇਸ ਸਥਾਨ ਤੇ ਆ ਕੇ, ਜਿਨ੍ਹਾਂ ਨੇ ਗੰਗਾ ਨਦੀ ਨਾਲ ਵਗਦੀ ਹੈ ਇਸ ਸਥਾਨ ਦੇ, ਜਿੱਥੇ ਕੰਗਣ ਨਦੀ ਦੇ ਵਿੱਚ ਸਿੱਟਿਆ ਗਿਆ ਸੀ, ਤੋਂ ਇਸ ਇਤਿਹਾਸ ਬਾਰੇ ਆਪਾਂ ਆਪ ਸੰਗਤਾਂ ਨਾਲ ਇਤਿਹਾਸ ਦੀ ਸਾਂਝ ਪਾਉਣਗੇ। ਸਾਡੇ ਨਾਲ ਹਾਜ਼ਰ ਨੇ ਬਹੁਤ ਹੀ ਸਤਿਕਾਰਯੋਗ ਇਸ ਸਥਾਨ ਦੇ ਹਜ਼ੂਰੀ ਗ੍ਰੰਥੀ ਸਾਹਿਬਾਨ ਅ, ਗਿਆਨੀ ਪ੍ਰਦੀਪ ਸਿੰਘ ਜੀ। ਸੋ ਬਾਬਾ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜੇਕਰ ਆਪਾਂ ਨੂੰ ਸੰਗਤਾਂ ਨਾਲ ਇਸ ਇਤ- ਇਤਿਹਾਸ ਬਾਰੇ, ਇਸ ਸਥਾਨ ਦੇ ਇਤਿਹਾਸ ਬਾਰੇ ਸੰਗਤਾਂ ਨਾਲ ਸ਼ਬਦਾਂ ਰਾਹੀਂ ਸਾਂਝ ਪਾਉਣੀ ਹੋ ਤਾਂ ਕਿਸ ਤਰ੍ਹਾਂ ਸੰਗਤਾਂ ਨੂੰ ਤੁਸੀਂ ਸੰਬੋਧਨ ਕਰੋਗੇ? ਕਿਰਪਾ ਕਰਕੇ ਬੇਨਤੀ ਹੈ ਕਿ ਸੰਗਤਾਂ ਦੇ ਸਨਮੁਖ ਆਪਣੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰੋ।
ਪਹਿਲਾਂ ਤਾਂ ਅਸੀਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਕੰਗਨ ਘਾਟ ਸਾਹਿਬ ਹੈ। ਇਸ ਨੂੰ ਗੋਬਿੰਦ ਘਾਟ ਵੀ ਕਿਹਾ ਜਾਂਦਾ ਹੈ। ਇਸੀ ਸਥਾਨ ਤੇ ਜਦੋਂ ਪਟਨੇ ਸਾਹਿਬ ਵਿਖੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸ਼ਹਿਰ ਵਿਖੇ ਪੋਹ ਸੁਦੀ ਸੱਤਵੀਂ ਦਿਨ ਪਟਨਾ ਸ਼ਹਿਰ ਵਿਖੇ ਅਵਤਾਰ ਧਾਰਿਆ। ਅਵਤਾਰ ਧਾਰਨ ਤੋਂ ਬਾਅਦ ਸੱਤ ਸਾਲ ਕੁਝ ਮਹੀਨੇ ਕੁਝ ਦਿਨ ਰਹੇ। ਇਹਨਾਂ ਸੱਤਾਂ ਸਾਲਾਂ ਵਿੱਚ ਜਿੰਨਾ ਵੀ ਕੌਤਕ ਵਰਤਿਆ ਨੇ, ਪਾਪੀ ਜੀਵਾਂ ਦਾ ਉਧਾਰ ਕੀਤਾ ਤੇ ਇਸੇ ਅਸਥਾਨ ਤੇ ਬਾਲਕਾਂ ਨੂੰ ਲੈ ਕਰਕੇ ਖੇਡਣ ਵਾਸਤੇ ਆਇਆ ਕਰਦੇ ਸਨ ਤੇ ਨਾਲ ਹੀ ਸ਼ਸਤਰ ਵਿੱਦਿਆ ਵੀ ਅਭਿਆਸ ਕਰਿਆ ਕਰਦੇ ਸਨ। ਤੇ ਬਾਲਕਾਂ ਦੇ ਨਾਲ ਖੇਲਦਿਆਂ ਖੇਲਦਿਆਂ ਇੱਕ ਸੋਨੇ ਦਾ ਕੜਾ ਗੰਗਾ ਵਿੱਚ ਡਿੱਗ ਪਿਆ ਤੇ ਸਾਥੀਆਂ ਨੇ ਜਾ ਕਰਕੇ ਮਾਤਾ ਜੀ ਕੋਲ ਜਾ ਕਰਕੇ ਦੱਸਿਆ, ਮਾਤਾ ਜੀ, ਲਾਲ ਜੀ ਦਾ ਇੱਕ ਸੋਨੇ ਦਾ ਕੜਾ ਗੰਗਾ ਵਿੱਚ ਡਿੱਗ ਪਿਆ ਹੈ।
ਜੀ। ਜੀ।
ਇਹ ਸੁਣ ਕਰਕੇ ਮਾਤਾ ਜੀ ਮਾਮਾ ਕਿਰਪਾਲ ਚੰਦ ਹੋਰ ਸੰਗਤਾਂ ਨੂੰ, ਸਿੱਖਾਂ ਨੂੰ ਲੈ ਕਰਕੇ ਇਸ ਸਥਾਨ ਤੇ ਪਹੁੰਚੇ। ਜਦੋਂ ਮਾਤਾ ਜੀ ਨੇ ਪੁੱਛਿਆ, ਲਾਲ ਜੀ, ਕੜਾ ਕਿੱਥੇ ਕੁ ਡਿੱਗਿਆ ਹੈ ਤੇ ਅਸੀਂ ਕਢਾ ਲਈਏ? ਇਹ ਸੁਣ ਕਰਕੇ ਦੂਜਾ ਵੀ ਕੜਾ ਲਾ ਕਰਕੇ ਵਗਾ ਕੇ ਮਾਰਿਆ ਤੇ ਕਿਹਾ, ਮਾਤਾ ਜੀ, ਇੱਥੇ ਕੋ ਡਿੱਗਿਆ ਹੈ।
ਜੀ।
ਇਹ ਵੇਖ ਕਰਕੇ ਮਾਤਾ ਜੀ ਸਿੱਖਾਂ ਨੂੰ ਕਿਹਾ ਕਿ ਜਾਓ, ਕੜਾ ਕੱਢ ਕੇ ਲਿਆਇਓ। ਜਦੋਂ ਸਿੱਖਾਂ ਨੇ ਜਾਣ ਲੱਗੇ ਤੇ ਬਾਲਾ ਪ੍ਰੀਤਮ ਗੋਬਿੰਦ ਰਾਏ ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਸਿੰਘਾਂ ਨੂੰ ਕਹਿ ਦਿਓ ਕਿ ਆਪਣਾ ਹੀ ਕੜਾ ਪਛਾਣ ਕੇ ਲਿਆਇਓ ਤੇ ਸਾਡਾ ਕੜਾ ਨਾ ਛੇੜਿਓ।
ਇਹ ਸੁਣ ਕਰਕੇ ਮਾਤਾ ਜੀ ਸਿੰਘਾਂ ਨੂੰ ਕਹਿ ਕਰਕੇ ਭੇਜੇ। ਜਦੋਂ ਸਿੰਘਾਂ ਨੇ ਗਏ, ਗੰਗਾ ਵਿੱਚ ਵੜੇ, ਜਦੋਂ ਡੁਬਕੀ ਮਾਰੀ ਤੇ ਵੇਖਿਆ ਇਧਰੋਂ ਵੀ ਕੰਗਨ, ਉਧਰੋਂ ਵੀ ਕੰਗਨ, ਸਾਰੇ ਪਾਸੇ ਕੰਗਨ ਹੀ ਕੰਗਨ ਦਿਸ ਰਹੇ ਸਨ। ਇਹ ਵੇਖ ਕਰਕੇ ਸਿੰਘਾਂ ਬੜੇ ਆਸ਼ਚਰਜ ਹੋ ਗਏ ਤੇ ਸਿੰਘਾਂ ਨੇ ਦੋਵੇਂ ਹੱਥ ਜੋੜ ਕਰਕੇ ਮਾਤਾ ਜੀ ਦੇ ਚਰਨੀ ਪੈ ਗਏ ਤੇ ਬੇਨਤੀ ਕੀਤੀ, ਮਾਤਾ ਜੀ, ਜਦੋਂ ਅਸੀਂ ਗਏ, ਗੰਗਾ ਵਿੱਚ ਹੀ ਵੜੇ, ਜਦੋਂ ਡੁਬਕੀ ਮਾਰੀ ਤੇ ਵੇਖਿਆ ਇਧਰੋਂ ਵੀ ਕੰਗਨ, ਉਧਰੋਂ ਵੀ ਕੰਗਨ, ਸਾਰੇ ਪਾਸੇ ਕੰਗਨ ਹੀ ਕੰਗਨ ਦਿਸ ਰਹੇ ਸਨ।
ਜੀ।
ਇਹ ਸੁਣ ਕਰਕੇ ਮਾਤਾ ਜੀ ਬੜੇ ਪ੍ਰਸੰਨ ਹੋਏ ਤੇ ਇਧਰੋਂ ਬਾਲਾ ਪ੍ਰੀਤਮ ਗੋਬਿੰਦ ਰਾਏ ਵੇਖ ਕਰਕੇ ਬੜੇ ਮੁਸਕਰਾ ਰਹੇ ਸਨ ਤੇ ਸਿੰਘਾਂ ਨੇ ਕਹਿਣ ਲੱਗੇ, ਮਾਤਾ ਜੀ, ਕੰਗਨ ਤਾਂ ਅਸੀਂ ਲਾ ਸਕਦੇ ਸਨ, ਪਰ ਵਚਨ ਤਾਂ ਪਹਿਲੇ ਹੀ ਕਰ ਦਿੱਤੇ ਸਨ ਕਿ ਆਪਣਾ ਹੀ ਕੜਾ ਪਛਾਣ ਕੇ ਲਿਆਇਓ ਤੇ ਸਾਡਾ ਕੜਾ ਨਾ ਛੇੜਿਓ।
ਜੀ।
ਤੇ ਫਿਰ ਸਿੰਘਾਂ ਨੇ ਕਹਿਣ ਲੱਗੇ, ਮਾਤਾ ਜੀ, ਕੰਗਨ ਅਸੀਂ ਲਾ ਕਰਕੇ ਦੇ ਸਕਦੇ ਹਾਂ, ਪਰ ਤੁਸੀਂ ਆਪ ਹੀ ਪਛਾਣ ਕੇ ਕੱਢ ਲਓ। ਇਹ ਸੁਣਦਿਆਂ ਹੀ ਮਾਤਾ ਜੀ ਸਿੰਘਾਂ ਦੇ ਨਾਲ ਵਿਸਮਾਦ ਹੋ ਗਏ ਤੇ ਸਾਰੇ ਸੰਗਤਾਂ ਦੇ ਸਿਰ ਝੁਕ ਗਏ ਤੇ ਗੱਜ ਗੱਜ ਕੇ ਆਖਣ ਲੱਗੇ, ਧੰਨ ਬਾਲਾ ਪ੍ਰੀਤਮ ਗੋਬਿੰਦ ਰਾਏ ਮਹਾਰਾਜ, ਆਪ ਜੀ ਧੰਨ ਹੋ, ਆਪ ਜੀ ਸਮਰੱਥ ਗੁਰੂ ਹੋ। ਇਧਰੋਂ ਇੱਕ ਸ਼ਿਵਦੱਤ ਪੰਡਤ ਗੰਗਾ ਦੇ ਕੰਢੇ ਰਿਹਾ ਕਰਦੇ ਸਨ, ਪ੍ਰਭੂ ਰਾਮ ਭਗਵਾਨ ਜੀ ਦੇ ਪੁਜਾਰੀ ਸਨ। ਉਹ ਹਰ ਰੋਜ਼ ਹੀ ਅੰਮ੍ਰਿਤ ਵੇਲਾ ਉੱਠ ਕਰਕੇ ਗੰਗਾ ਇਸ਼ਨਾਨ ਕਰਕੇ ਬੜੇ ਸ਼ਰਧਾ ਭਾਵਨਾ ਦੇ ਨਾਲ ਪ੍ਰਸਾਦ ਤਿਆਰ ਕਰਕੇ ਇੱਕ ਥਾਲੀ ਵਿੱਚ ਸਜਾ ਕਰਕੇ ਗੰਗਾ ਦੇ ਕੰਢੇ ਸਮਾਧੀ ਲਾ ਕਰਕੇ ਬੈਠ ਜਿਆ ਕਰਦੇ ਸਨ, ਭਗਤੀ ਕਰਿਆ ਕਰਦੇ ਸਨ। ਆਸ ਰੱਖਿਆ ਕਰਦੇ ਸਨ ਕਿ ਕਦੋਂ ਰਾਮ ਪ੍ਰਭੂ ਜੀ ਆਣਗੇ, ਪ੍ਰਸਾਦ ਨੂੰ ਭੋਗ ਲਾਣਗੇ ਤੇ ਸਾਨੂੰ ਦਰਸ਼ਨ ਦੇਣਗੇ। ਇਹ ਆਸ ਰੱਖਿਆ ਕਰਦੇ ਸਨ ਪੰਡਿਤ ਸ਼ਿਵਦੱਤ। ਤੇ ਉਸੇ ਅਸਥਾਨ ਤੇ ਇੱਕ ਦਿਨ ਬਾਲਾ ਪ੍ਰੀਤਮ ਗੋਬਿੰਦ ਰਾਏ ਬਾਲਕਾਂ ਨੂੰ ਲੈ ਕਰਕੇ ਖੇਲਦਿਆਂ ਖੇਲਦਿਆਂ ਪਹੁੰਚ ਗਏ ਤੇ ਸ਼ਿਵਦੱਤ ਦਾ ਚੜਾਇਆ ਹੋਇਆ ਪ੍ਰਸਾਦ ਚੱਕ ਕਰਕੇ, ਛਕ ਕਰਕੇ, ਚੁੱਪ ਕਰਕੇ ਚਲੇ ਜਾਇਆ ਕਰਦੇ ਸਨ। ਤੇ ਇੱਕ ਦਿਨ ਬਾਲਾ ਪ੍ਰੀਤਮ ਗੋਬਿੰਦ ਰਾਏ ਪ੍ਰਸਾਦ ਚੱਕਦਿਆਂ ਹੀ ਸ਼ਿਵਦੱਤ ਨੇ ਫੜ ਲਿਆ ਤੇ ਮਾਤਾ ਜੀ ਕੋਲ ਆਣ ਕੇ ਸ਼ਿਕਾਇਤ ਕੀਤੀ ਤੇ ਦੋਵੇਂ ਹੱਥ ਜੋੜ ਕਰਕੇ ਬੇਨਤੀ ਕੀਤੀ, ਮਾਤਾ ਜੀ, ਤੁਹਾਡਾ ਪੁੱਤਰ ਬਾਲ ਗੋਬਿੰਦ ਰਾਏ ਪ੍ਰਭੂ ਰਾਮ ਭਗਵਾਨ ਜੀ ਦਾ ਪ੍ਰਸਾਦ ਨੂੰ ਚੱਕ ਕਰਕੇ ਭੱਜ ਜਾਇਆ ਕਰਦੇ ਹਨ।
ਜੀ।
ਇਹ ਸੁਣ ਕਰਕੇ ਮਾਤਾ ਜੀ ਬਹੁਤ ਹੀ ਨਿਰਾਸ਼ ਹੋਏ ਤੇ ਉਸੇ ਵੇਲੇ ਹੀ ਮਾਤਾ ਜੀ ਲਾਲ ਜੀ ਨੂੰ ਆਵਾਜ਼ ਮਾਰੀ। ਲਾਲ ਜੀ ਦੌੜਦਿਆਂ ਦੌੜਦਿਆਂ ਮਾਤਾ ਜੀ ਦੇ ਗੋਦ ਵਿੱਚ ਆਣ ਕਰਕੇ ਬਹਿ ਗਏ। ਮਾਤਾ ਜੀ ਆਪਣੇ ਸੀਨੇ ਵਿੱਚ ਲਾ ਕਰਕੇ ਬੜੇ ਪਿਆਰ ਨਾਲ ਪੁੱਛਿਆ, ਲਾਲ ਜੀ, ਤੁਸੀਂ ਪ੍ਰਭੂ ਰਾਮ ਭਗਵਾਨ ਜੀ ਦਾ ਪ੍ਰਸਾਦ ਕਿਉਂ ਛਕਦੇ ਹੋ? ਇਹ ਕੌਣ ਸਾ ਖੇਡ ਹੈ? ਇਹ ਸੁਣ ਕਰਕੇ ਬੜੇ ਮੁਸਕਰਾ ਕਰਕੇ ਕਹਿਣ ਲੱਗੇ, ਮਾਤਾ ਜੀ, ਐਸਾ ਕੋਈ ਖੇਡ ਨਹੀਂ ਹੈ। ਇਹ ਸ਼ਿਵਦੱਤ ਸਾਨੂੰ ਰੋਜ਼ ਹੀ ਬੁਲਾਇਆ ਕਰਦੇ ਹਨ ਕਿ ਪ੍ਰਭੂ ਰਾਮ ਭਗਵਾਨ ਜੀ ਆਣਗੇ ਪ੍ਰਸ਼ਾਦ ਨੂੰ ਭੋਗ ਲਾਣਗੇ ਤੇ ਸਾਨੂੰ ਦਰਸ਼ਨ ਦੇਣਗੇ। ਇਸ ਕਰਕੇ ਅਸੀਂ ਰੋਜ਼ ਹੀ ਜਾ ਕਰਕੇ ਇਹਨਾਂ ਦੇ ਪ੍ਰਸ਼ਾਦ ਨੂੰ ਭੋਗ ਲਾ ਦਿੰਦੇ ਹਾਂ ਤੇ ਅਸੀਂ ਛਕ ਕਰਕੇ ਤੇ ਨਾਲ ਸਾਥੀਆਂ ਨੂੰ ਵੀ ਛਕਾ ਦਿਆ ਕਰਦੇ ਹਾਂ।
ਜੀ।
ਇਹ ਸੁਣ ਕਰਕੇ ਮਾਤਾ ਜੀ ਬਹੁਤ ਹੀ ਪ੍ਰਸੰਨ ਹੋਏ ਤੇ ਸਾਰੇ ਸੰਗਤਾਂ ਤੇ ਸ਼ਿਵਦੱਤ ਵੀ ਚਰਨਾਂ ਵਿੱਚ ਪੈ ਗਏ। ਤੇ ਸ਼ਿਵਦੱਤ ਨੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਆਪ ਜੀ ਧੰਨ ਹੋ, ਆਪ ਜੀ ਸਮਰੱਥ ਗੁਰੂ ਹੋ, ਆਪ ਜੀ ਕਿਰਪਾ ਕਰੋ, ਸਾਨੂੰ ਦਰਸ਼ਨ ਦਿਓ। ਤੇ ਬਾਲਾ ਪ੍ਰੀਤਮ ਗੋਬਿੰਦ ਰਾਏ ਬੜੇ ਮੁਸਕਰਾ ਕਰਕੇ ਸ਼ਿਵਦੱਤ ਨੂੰ ਕਹਿਣ ਲੱਗੇ ਕਿ ਸ਼ਿਵਦੱਤ ਜੀ, ਤੁਸੀਂ ਮਾਤਾ ਜੀ ਕੋਲ ਜਾ ਕਰਕੇ ਸ਼ਿਕਾਇਤ ਕਿਉਂ ਕੀਤੀ? ਤੇ ਸ਼ਿਵਦੱਤ ਨੇ ਕਹਿਣ ਲੱਗਿਆ, ਅਸੀਂ ਪ੍ਰਭੂ ਰਾਮ ਭਗਵਾਨ ਜੀ ਦੇ ਪੁਜਾਰੀ ਹਾਂ, ਅਸੀਂ ਰੋਜ਼ ਹੀ ਪ੍ਰਭੂ ਰਾਮ ਜੀ ਨੂੰ ਪ੍ਰਸ਼ਾਦ ਚੜਾਉਂਦੇ ਹਾਂ, ਤੁਸੀਂ ਛਕ ਕਰਕੇ ਭੱਜ ਜਾਇਆ ਕਰਦੇ ਹੋ ਤੇ ਨਾਲ ਸਾਥੀਆਂ ਨੂੰ ਵੀ ਛਕਾ ਦਿਆ ਕਰਦੇ ਹੋ। ਆਪ ਜੀ ਧੰਨ ਹੋ, ਆਪ ਜੀ ਸਮਰੱਥ ਗੁਰੂ ਹੋ, ਆਪ ਜੀ ਕਿਰਪਾ ਕਰੋ, ਸਾਨੂੰ ਦਰਸ਼ਨ ਦਿਓ। ਇਹ ਕਹਿ ਕਰਕੇ ਸ਼ਿਵਦੱਤ ਜੀ ਚੁੱਪ ਕਰਕੇ ਚਲੇ ਗਏ। ਜਦੋਂ ਅਗਲੇ ਦਿਨ ਸ਼ਿਵਦੱਤ ਨੇ ਅੰਮ੍ਰਿਤ ਵੇਲਾ ਉੱਠ ਕਰਕੇ ਗੰਗਾ ਇਸ਼ਨਾਨ ਕਰਕੇ ਬੜੇ ਸ਼ਰਧਾ ਭਾਵਨਾ ਦੇ ਨਾਲ ਪ੍ਰਸਾਦ ਤਿਆਰ ਕਰਕੇ ਇੱਕ ਥਾਲੀ ਵਿੱਚ ਸਜਾ ਕਰਕੇ ਭੋਗ ਲਾ ਕਰਕੇ ਗੰਗਾ ਦੇ ਕੰਢੇ ਸਮਾਧੀ ਲਾ ਕਰਕੇ ਭਗਤੀ ਵਿੱਚ ਲੀਨ ਸਨ ਤੇ ਨਾਲ ਵਿੱਚ ਵਿੱਚ ਮਨ ਵਿੱਚ ਸੋਚ ਵੀ ਰਹੇ ਸਨ। ਤੇ ਮਨ ਦੀ ਇੱਛਾ ਜਾਣਦਿਆਂ ਹੋਇਆਂ ਬਾਲਾ ਪ੍ਰੀਤਮ ਗੋਬਿੰਦ ਰਾਏ ਪਿੱਛੋਂ ਹੋ ਕਰਕੇ ਸ਼ਿਵਦੱਤ ਨੂੰ ਆਵਾਜ਼ ਮਾਰੀ ਕਿ ਸ਼ਿਵਦੱਤ ਜੀ, ਅੱਖਾਂ ਖੋਲੋ, ਝਾਕੀ ਮਾਰੋ। ਜਦੋਂ ਸ਼ਿਵਦੱਤ ਨੇ ਅੱਖਾਂ ਖੋਲ੍ਹਿਆ, ਝਾਕੀ ਮਾਰਿਆ ਤੇ ਵੇਖਦਿਆਂ ਹੀ ਹੈਰਾਨੋ ਹੈਰਾਨ ਹੋ ਗਏ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਲਾ ਪ੍ਰੀਤਮ ਗੋਬਿੰਦ ਰਾਏ ਪ੍ਰਭੂ ਰਾਮ ਰੂਪ ਵਿੱਚ ਆਨ ਕਰਕੇ ਦਰਸ਼ਨ ਦਿੱਤੇ। ਦਰਸ਼ਨ ਕਰਦਿਆਂ ਹੀ ਸ਼ਿਵਦੱਤ ਨੇ ਚਰਨਾਂ ਵਿੱਚ ਪੈ ਗਏ ਤੇ ਬੇਨਤੀ ਕੀਤੀ, ਮਹਾਰਾਜ ਸਾਡਾ ਉਧਾਰ ਕਰੋ। ਤੇ ਸ਼ਿਵਦੱਤ ਦਾ ਪਹਿਲਾ ਉਧਾਰ ਕੀਤਾ। ਤੇ ਸ਼ਿਵਦੱਤ ਨੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਸਾਨੂੰ ਮੁਕਤੀ ਦੀ ਦਾਤ ਬਖਸ਼ਿਸ਼ ਕਰਿਓ, ਨਹੀਂ ਤੇ ਸਾਨੂੰ ਸਿੱਖ ਬਣਾ ਲਿਓ। ਤੇ ਉਸੇ ਵੇਲੇ ਹੀ ਸ਼ਿਵਦੱਤ ਨੂੰ ਸਿੱਖ ਬਣ ਗਏ। ਤੇ ਫਿਰ ਬਚਨ ਕੀਤੇ, ਸ਼ਿਵਦੱਤ ਜੀ ਅੱਜ ਤੋਂ ਤੁਸੀਂ ਸਿੱਖ ਬਣ ਗਏ ਹੋ, ਸਜ ਗਏ ਹੋ, ਤੁਸੀਂ ਅਕਾਲ ਪੁਰਖ ਨਾਲ ਪ੍ਰੇਰਿਤ ਹੋ ਗਏ ਹੋ। ਅੱਜ ਤੋਂ ਬਾਅਦ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਹੈ ਤੇ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਤੇ ਸ਼ਿਵਦੱਤ ਨੇ ਉਸੇ ਵੇਲੇ ਹੀ ਨਾਮ ਜਪਣਾ ਸ਼ੁਰੂ ਕਰ ਦਿੱਤੇ, ਸਤਨਾਮ ਸ੍ਰੀ ਵਾਹਿਗੁਰੂ। ਇਹ ਇੱਥੇ ਦਾ ਇੰਨਾ ਇਤਿਹਾਸ ਨ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਜਿਨ੍ਹਾਂ ਨੇ। ਸੋ ਸਾਧ ਸੰਗਤ ਜੀ, ਇਹ ਸਨ ਗੁਰਦੁਆਰਾ ਕੰਗਣ ਘਾਟ ਸਾਹਿਬ ਦੇ ਹਜ਼ੂਰੀ ਹੈੱਡ ਗ੍ਰੰਥੀ ਸਾਹਿਬਾਨ ਗਿਆਨੀ ਪ੍ਰਦੀਪ ਸਿੰਘ ਜੀ, ਜਿਨ੍ਹਾਂ ਨੇ ਬੜੇ ਹੀ ਸੁਚੱਜੇ ਰੂਪ ਦੇ ਵਿੱਚ, ਬੜੇ ਹੀ ਮਤਲਬ ਸੁੰਦਰ ਸ਼ਬਦਾਂ ਦੇ ਵਿੱਚ ਇਸ ਇਤਿਹਾਸ ਤੋਂ ਜਾਣੂ ਕਰਵਾਇਆ ਔਰ ਉਹਨਾਂ ਨੇ ਇਹ ਵੀ ਨਾਲ ਦੱਸਿਆ ਕਿ ਇਸੇ ਸਥਾਨ ਤੇ ਹੀ ਪੰਡਤ ਸ਼ਿਵਦੱਤ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਲਾ ਪ੍ਰੀਤਮ ਨੇ ਅ, ਸ੍ਰੀ ਭਗਵਾਨ ਸ੍ਰੀ ਰਾਮ ਜੀ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਸਨ। ਸੋ ਤੁਸੀਂ ਜੁੜੇ ਰਹੋ ਚੈਨਲ ਨਾਲ। ਮੈਨੂੰ ਗੁਰਮੁਖ ਸਿੰਘ ਭੋਜੋ ਮਾਜਰੀ ਨੂੰ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।